ਦੇਖੋ, ਵਿਜ਼ਿਟ ਤਾਂ ਇਹ ਹੈ ਮੇਰਾ ਮਹਿਕਮਾ ਔਰ ਮੈਂ ਅੱਜ ਦੇਖਣ ਆਇਆ ਇੱਥੇ ਵਿਦੇਸ਼ਾਂ ਤੋਂ ਕਿਤੋਂ ਕਿਤੋਂ ਪੰਛੀ ਸਾਡੇ ਆਏ ਨੇ ਔਰ ਪੰਛੀਆਂ 'ਚ ਕਿੰਨਾ ਵਾਧਾ ਹੋਇਆ ਹੈ।
ਜੀ।
ਪਹਿਲੇ ਸਾਲ ਨਾਲੋਂ ਘੱਟ ਆ ਰਹੇ ਨੇ, ਵੱਧ ਆ ਰਹੇ ਨੇ। ਔਰ ਜਿਵੇਂ ਕਹਿ ਦਈਏ ਕਿਸੇ ਇਨਸਾਨ ਦੀ ਜਾਂ ਪ੍ਰਾਹੁਣਚਾਰੀ ਹੁੰਦੀ ਹੈ, ਇਹ ਜਿਹੜੇ ਵਿਦੇਸ਼ਾਂ ਤੋਂ ਪੰਛੀ ਆਉਂਦੇ ਹੈ ਇਹਦਾ ਖਿਆਲ ਰੱਖਣਾ ਸਾਡਾ ਮਹਿਕਮੇ ਦਾ ਕੰਮ ਹੈ।
ਜੀ।
ਔਰ ਇੱਥੇ ਆ ਕੇ ਵੇਖਿਆ, ਪੂਰਾ ਡਿਪਾਰਟਮੈਂਟ ਲੱਗਿਆ ਹੋਇਆ ਔਰ ਕੱਲੇ ਕੱਲੇ ਪੰਛੀ ਦੀ ਗਿਣਤੀ ਹੈ, ਤਕਰੀਬਨ 55,000 ਪੰਛੀ ਇਸ ਵਾਰ ਆ ਚੁੱਕੇ ਨੇ ਔਰ ਉਮੀਦ ਹੈ ਕਿ ਜਨਵਰੀ ਤੱਕ ਆਉਣੇ ਆ ਇਹ 1 ਲੱਖ ਤੋਂ ਉੱਪਰ ਜੋ ਬਾਹਰੋਂ ਜਾਨਵਰ ਆਉਂਦੇ ਆ।
ਕੁਝ ਪੰਛੀਆਂ ਦੀ ਪ੍ਰਜਾਤੀਆਂ ਜਿਹੜੀਆਂ ਵਿਲੁਪਤ ਹੁੰਦੀਆਂ ਜਾ ਰਹੀਆਂ, ਉਹਨਾਂ ਦੀ ਦੇਖਭਾਲ ਵਾਸਤੇ ਕੀ ਕਰ ਰਿਹਾ ਜੀ ਮਹਿਕਮਾ?
ਉਹ ਮਹਿਕਮਾ ਕਰ ਰਿਹਾ, ਪੂਰੀ ਤਰ੍ਹਾਂ ਕਰ ਰਿਹਾ। ਉਹਨਾਂ ਦੀ ਦੇਖਭਾਲ ਕਰਨੀ, ਉਹਨਾਂ ਦਾ ਖਿਆਲ ਰੱਖਣਾ, ਕੋਈ ਸ਼ਿਕਾਰ ਨਾ ਕਰਕੇ ਉਹਨਾਂ ਦਾ।
ਜੀ।
ਸਮੇਂ ਸਮੇਂ ਤੇ ਕੋਈ ਡੈੱਡ ਪਿਆ ਦਿਖਦਾ ਹੈ, ਉਹਦਾ ਪਤਾ ਲਗਾਉਣਾ ਵੀ ਕਿਉਂ ਡੈੱਡ ਹੋਇਆ, ਕਿਉਂ ਮਰਿਆ ਇਹ, ਉਹਨਾਂ ਦਾ ਖਿਆਲ ਰੱਖਣਾ ਸਾਡਾ ਫਰਜ਼ ਹੈ।
ਮੰਤਰੀ ਸਾਹਿਬ, ਜਿਵੇਂ ਪੰਛੀ ਹਰ ਸਾਲ ਆਉਂਦੇ ਆ, ਲੋਕ ਵੀ ਆਉਂਦੇ ਆ, ਪਰ ਇਹਦੀ ਡਿਵੈਲਪਮੈਂਟ ਬਾਰੇ ਕੁਛ ਨਹੀਂ। ਬੜੇ ਬੜੇ ਪਲਾਨ ਬਣੇ ਆ, ਸਭ ਕਾਗਜ਼ਾਂ 'ਚ।
ਨਹੀਂ, ਪਲਾਨ ਤਾਂ ਦੇਖੋ ਗੱਲ ਇਹ ਹੈ, ਇਹ ਵਾਈਲਡ ਲਾਈਫ ਹੈ, ਇਹ ਕੋਈ ਬਿਜ਼ਨਸ ਦਾ ਧੰਦਾ ਤਾਂ ਹੈ ਨਹੀਂ। ਅਸੀਂ ਬਿਜ਼ਨਸ ਦਾ ਧੰਦਾ ਨਹੀਂ ਹੈ ਇਹਨੂੰ ਅਸੀਂ ਸੋਚ ਰਹੇ ਹਾਂ। ਮੇਰੇ ਸਾਹਿਬ ਦੱਸ ਰਹੇ ਨੇ, ਮੈਂ ਕਿਹਾ ਕਿ ਸਾਰਾ ਪਤਾ ਕਰਕੇ ਦੱਸੋ। ਸਾਡੇ ਮਹਿਕਮੇ ਦੇ ਅਫਸਰ ਨੇ ਨਾਲ ਇੱਥੇ ਜਿੱਥੇ ਕਿਤੇ ਜਗ੍ਹਾ ਹੈ, ਜਿਵੇਂ ਮੈਂ ਸੋਚ ਰਿਹਾ ਕਿ ਨੇੜੇ ਤੇੜੇ ਕਿਤੇ ਕੋਈ ਹੱਟ ਉੱਟ ਪੈ ਜਾਣ, ਬਾਹਰੋਂ ਲੋਕ ਆ ਕੇ ਇੱਥੇ ਦਾ ਨਜ਼ਾਰਾ ਦੇਖਣ।
ਸਰ, 2018 ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਐਲਾਨ ਕੀਤਾ ਸੀ ਬਰਡ ਸੈਂਚੁਰੀ ਨੂੰ 150 ਕਰੋੜ ਰੁਪਈਆ ਦੇਣ ਦਾ ਜੀ, ਉਹ ਅਜੇ ਤੱਕ ਨਹੀਂ ਮਿਲਿਆ ਜੀ।
ਚਲੋ, ਮਿਲ ਜਾਏਗਾ।
नहीं, साहब के टाइम पे 15 करोड़ का जो है वो बजटरी अलॉटमेंट हो चुके हैं और इस साल जो है ना सारे साल जो है ना साहब के समय पे दे दिए हैं।
ਕੁਛ ਪ੍ਰੋਜੈਕਟ ਬਣ ਕੇ ਤਿਆਰ ਹੋਏ ਆ ਜੀ, ਉਹ ਓਪਨਿੰਗ ਦੀ ਵੇਟ ਕਰ ਰਹੇ ਆ ਜੀ।
ਜਾ ਰਿਹਾ ਅੱਗੇ ਸਰਕਾਰ ਦੀ ਕੀ ਪਲਾਨ ਆ?
ਨਹੀਂ, ਇਹ ਟੂਰਿਸਟ ਦਾ ਮਹਿਕਮਾ ਤਾਂ ਨਹੀਂ ਹੈ, ਪਰ ਫੇਰ ਵੀ ਅਸੀਂ ਦੇਖ ਰਹੇ ਇੱਕ ਦੋ ਜਗ੍ਹਾ, ਜਿਵੇਂ ਐਮਐਲਏ ਸਾਹਿਬ ਨੇ ਮੈਨੂੰ ਦੱਸਿਆ, ਅਸੀਂ ਜਿਹੜੀ ਸਾਈਡ ਤੇ ਚੱਲ ਸਕਦਾ ਕਰੂਜ਼ ਵਗੈਰਾ ਜਾਂ ਠਹਿਰਨ ਵਾਸਤੇ ਲੋਕਾਂ ਦੇ ਹੱਟ ਵਗੈਰਾ ਬਣਾਉਣ ਵਾਸਤੇ ਅਸੀਂ ਸੋਚ ਰਹੇ ਹਾਂ, ਜ਼ਰੂਰ ਜਲਦੀ ਕਰਾਂਗੇ।
ਮੰਤਰੀ ਸਾਹਿਬ, 3 ਮਹੀਨੇ ਸਿਰਫ ਪੰਛੀ ਆਉਂਦੇ ਆ ਜੀ ਟੂਰਿਸਟ ਵੇਖਣ ਵਾਸਤੇ, ਲੇਕਿਨ ਕਰੋਨਾ ਕਰਕੇ ਬੈਨ ਆ, ਤੇ ਇਹਦੇ ਲਈ ਕੋਈ ਟੂਰਿਸਟ ਵਾਸਤੇ ਕੋਈ?
ਦੇਖੋ, ਜੇ ਕਰੋਨਾ ਦਾ ਬੈਨ ਕੀਤਾ ਤਾਂ ਲੋਕਾਂ ਦੇ ਭਲੇ ਵਾਸਤੇ ਕੀਤਾ, ਸਰਕਾਰ ਨੂੰ ਕੋਈ ਸ਼ੌਕ ਨਹੀਂ ਹੈ।
ਨਹੀਂ, ਬਾਕੀ ਵੀ ਖੁੱਲ੍ਹਾਂ ਦਿੱਤੀਆਂ ਹੋਈਆਂ ਜੀ, ਬਾਕੀ ਜਗ੍ਹਾ ਵੀ।
ਬਾਕੀ ਖੁੱਲ੍ਹਾ ਵੀ ਇੱਥੇ ਵੀ ਦੇਖ ਕੇ ਅਸੀਂ, ਮੇਰੇ ਖਿਆਲ ਅਸੀਂ ਉਹ ਚਲਾਤਾ ਛੱਤਬੀੜ, ਅਸੀਂ ਚਲਾਤਾ, ਜੂ ਚਲਾਤੀ ਉੱਥੇ, ਇਹ ਵੀ ਜਲਦੀ ਚਲਾ ਦਾਂਗੇ।